ਤੁਹਾਡਾ ਬਹੁਤ ਬਹੁਤ ਸਵਾਗਤ Amar shergill farmer channel ਤੇ। ਪਹੁੰਚਿਆ ਮੰਡੀ ਕੁਰਾਲੀ। ਲਓ ਜੀ, ਅੱਜ ਕੁਰਾਲੀ ਮੰਡੀ ਦਾ ਕੀ ਹਾਲ ਆ, ਤੁਹਾਨੂੰ ਸਾਰੀ ਜਾਣਕਾਰੀ ਦੇਣ ਲੱਗੇ ਆ। ਤੇ ਅੱਜ ਕਹਿੰਦੇ ਮਹਿੰਗਾਈ ਬਹੁਤ ਜ਼ਿਆਦਾ ਆ ਮੰਡੀ ਤੇ। ਤੇ ਅੱਜ ਦੇਖਦੇ ਆ ਵੀ ਰੇਟ ਅੱਜ ਮਹਿੰਗਾਈ ਕਿੰਨੀ ਕੁ ਮਹਿੰਗਾਈ ਆ। ਤੇ ਆਪਾਂ ਹੁਣ ਸਾਰੇ ਮੰਡੀ ਦੇ ਵਿੱਚ ਪੁੱਛਿਆ ਵਪਾਰੀ ਬਾਈਆਂ ਤੋਂ ਵੀ ਅੱਜ ਮੰਦਾ ਜਾਂ ਮਹਿੰਗਾਈ ਆ, ਉਹ ਕਹਿੰਦੇ ਵੀ ਮਹਿੰਗਾਈ ਬਹੁਤ ਜ਼ਿਆਦਾ ਅੱਜ। ਤੇ ਪਤਾ ਕਰਦੇ ਆ, ਫਿਰ ਸਾਰੀ ਤੁਹਾਨੂੰ ਤਾਜ਼ੀ ਜਾਣਕਾਰੀ ਦੇਵਾਂਗੇ। ਤੇ ਵੀਡੀਓ ਨੂੰ ਇੱਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ। ਤੇ ਆਓ ਫਿਰ ਆਪਾਂ ਤੁਹਾਨੂੰ ਨਾਲ ਨਾਲ ਮੰਡੀ ਦਾ ਮਾਹੌਲ ਵੀ ਦਿਖਾਵਾਂਗੇ ਤੇ ਮੰਡੀ ਵੀ ਘੁਮਾਈ ਜਾਵਾਂਗੇ, ਤੁਹਾਨੂੰ ਰੇਟ ਵੀ ਦੱਸਾਂਗੇ। ਤੇ ਤੁਸੀਂ ਜਿਵੇਂ ਆਹ ਦੇਖੋ ਜੀ, ਟੌਪ ਦੀਆਂ ਮੱਝਾਂ ਵੀ ਨੇ ਵਿੱਚ, ਥੋੜ੍ਹੀਆਂ ਘੱਟ ਰੇਟ ਵਾਲੇ ਵੀ ਨੇ, ਵੱਧ ਰੇਟ ਵਾਲੇ ਵੀ ਨੇ। ਆਓ ਫਿਰ ਅੱਜ ਦੇਖੀਏ ਕੁਰਾਲੀ ਮੰਡੀ। ਕੀ ਨਾਮ ਕੀ ਹੈ ਤੁਹਾਡਾ ਜੀ?
ਮਨਜੀਤ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਕੈਲੋਂ, ਜ਼ਿਲ੍ਹਾ ਮੋਹਾਲੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਆ ਜੀ। ਤੇ ਝੋਟੀ ਦਾ ਸੂਆ ਕਿਵੇਂ ਦਾ ਜੀ?
ਦੁਆ ਦੁਆ।
ਅੱਜ ਕਿੰਨੇ ਦਿਨ ਹੋਏ ਨੇ ਸੂਈ ਨੂੰ?
ਅੱਜ ਅੱਠ ਕੁ ਦਿਨ ਹੋਏ ਸੂਈ ਨੂੰ।
ਠੀਕ ਆ ਜੀ। ਤੇ ਕਿੱਤਾ ਆਪਣੇ ਵਪਾਰ ਦਾ ਕੰਮ ਆ ਜਾਂ ਆਪਣਾ ਕਿ?
ਨਹੀਂ, ਮੈਂ ਤਾਂ ਸ਼ੌਂਕ ਦਾ ਕੰਮ ਆ ਜੀ, ਮੈਂ ਘੋੜੀਆਂ ਰੱਖੀਆਂ ਮੈਂ ਘਰਾਂ।
ਅੱਛਾ, ਆਪਣੇ ਘਰ ਦੀ ਹੈ ਜੀ।
ਘਰ ਦੀ ਝੋਟੀ ਆ ਜੀ।
ਕਿਹੜੇ ਸੀਮਨ ਦੀ ਆ ਪਤਾ?
ਇਹ ਸਿਮਨ ਹਰਿਆਣੇ ਦੀ ਆ ਜੀ, ਇਹਨਾਂ ਨੂੰ ਮੈਨੂੰ ਪਤਾ ਨਹੀਂ ਸਿਮਨ ਕਿਹੜਾ, ਜਿਹੜੀ ਹਰਿਆਣੇ ਦੇ ਵਿੱਚ ਚੰਗੀ ਝੋਟੀ ਲਿਆਇਆ ਤਾਂ ਉਹਦੇ ਗੱਲ ਕੱਟੀ ਆਈ ਤੇ।
ਠੀਕ ਆ ਜੀ।
ਹਾਂ।
ਤੇ ਕਿੰਨਾ ਕੁ ਦੁੱਧ ਕੱਢ ਦੂ ਪੂਰੇ ਦੁੱਧ ਤੇ ਆ ਕੇ?
ਦੁੱਧ ਇਹਨੇ ਬਲੂਨ ਨੇ ਵੀਹ ਕਿਲੋ ਦਿੱਤਾ ਜੀ।
ਵੀਹ ਕਿਲੋ ਕੱਢਿਆ ਪਲੂਣ ਨੇ।
ਹਾਂ, ਬਲੂਨ ਨੇ ਜੀ।
ਐਤਕੀ ਕੀ ਉਮੀਦ ਰੱਖਦੇ ਹੋ ਤੋਂ?
ਐਤਕੀ ਹੋਰ ਕਰ ਦੂਗੀ ਕਿਲੋ ਦੋ ਕਿਲੋ ਬਾਈ ਬੂਈ, ਹਲੇ ਸੱਤ ਦਿਨ ਦੀ ਸੂਈ ਵੀ ਆ ਜੀ।
ਠੀਕ ਆ, ਠੀਕ ਆ ਜੀ। ਫਿਰ ਕੀ ਕਰ ਦੋ ਮੁੱਲ ਦਾ?
ਮੁੱਲ ਦੀਆਂ ਤਿੰਨ ਲੱਖ ਰੁਪਇਆ ਕਰਦੇ ਆ।
ਠੀਕ ਆ। ਕੋਈ ਮੁੱਲ ਲੱਗਿਆ ਹਲੇ?
ਲੱਗੀ ਜਾਂਦਾ ਜੀ।
ਕਿੰਨਾ ਕੁ ਲੱਗੀ ਜਾਂਦਾ ਕੋਈ ਪਤਾ?
ਦੋ ਤੀਹ ਲੱਗ ਲਿਆ ਜੀ। ਹਾਂ, ਅਸੀਂ ਬਸ ਹੋਰ ਪੰਜ ਦਸ ਘੱਟ ਦੇ ਦੂੰਗੇ।
ਅੱਛਾ, ਫਿਰ ਤੁਸੀਂ ਕਿੰਨੇ ਹੀ ਛੱਡ ਰਹੇ ਸਹੀ ਸੀ? ਠੀਕ ਆ ਜੀ। ਕੋਈ ਨੁਕਸ ਵਗੈਰਾ ਦੀ ਗਾਰੰਟੀ ਆ?
ਮੈਂ ਕਹਿੰਦਾ ਵੀ ਚਾਹੇ ਅੱਖਾਂ ਮੀਚ ਕੇ ਚਲੋ ਕਿ ਚੁੱਕਣਾ ਮਰਜ਼ੀ।
ਠੀਕ ਆ ਜੀ। ਖੋਲਿਓ ਜੀ।
ਬੱਚਾ ਬਿਠਾ ਦੋ, ਖੋਲੀ ਕਹਿੰਦੇ ਮੈਂ ਖੋਲਦਾ।
ਕੀ ਦਿੱਤਾ ਪਿੱਛੇ? ਕੀ ਹੈ ਇਹਦੇ?
ਕੱਟੀ ਆ ਜੀ।
ਕੱਟੀ ਆ ਪਿੱਛੇ। ਠੀਕ ਆ ਜੀ। ਲਓ ਜੀ, ਤਿੰਨ ਲੱਖ ਰੁਪਏ ਮੁੱਲ ਕਰਦੇ ਨੇ। ਲਓ ਜੀ, ਚੈੱਕ ਕਰੋ ਥਣ ਲੇਵਾ। ਵੀਹ ਕੱਢਿਆ ਪਲੂਣ ਨੇ ਜੀ।
ਹਾਂ ਜੀ ਹਾਂ, ਬਈ ਕੱਢਿਆ ਬਲੂਨ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਲਓ ਜੀ, ਪਲੂਣ ਨੇ ਕਹਿੰਦੇ ਵੀਹ ਲੀਟਰ ਦੁੱਧ ਕੱਢਿਆ।
ਵੀਹ ਲੀਟਰ ਦੁੱਧ ਕੱਢਿਆ, ਚੰਗੀ ਹਰਿਆਣੇ ਦੀ ਝੋਟੀ ਆ ਜੀ।
ਫਿਰ ਸਹੀ ਸਹੀ ਲਾਸਟ ਕਿੰਨਾ ਰੇਟ ਲਾ ਦੋਗੇ ਵੀ ਇੰਨੇ ਕੀ ਛੱਡ?
ਪਰ ਆਹ ਤਾਂ ਅਸੀਂ ਐਂ ਛੱਡੂਗੇ ਇਹ ਦੋ ਅੱਸੀ ਅੱਸੀ ਦੀ।
ਲਓ ਜੀ, ਕਹਿੰਦੇ ਦੋ ਅੱਸੀ ਦੀ ਛੱਡਣਗੇ ਲਾਸਟ। ਬੰਦ ਹੋਈ।
ਬੰਦ ਹੋ, ਦੇਖੋ ਲੇਵਾ ਦੇਖੋ ਝੋਟੀ ਦਾ। ਮੈਂ ਘੋੜੀਆਂ ਰੱਖੀਆਂ, ਮੈਂ ਸ਼ੌਂਕ ਦਾ ਕਰ ਰੱਖੀ ਵੀ ਆ ਜੀ ਘਰਾਂ।
ਅੱਛਾ ਜੀ।
ਘੋੜੀਆਂ ਬਹੁਤ ਕੰਮ ਦੀਆਂ ਰੱਖੀਆਂ ਮੈਂ ਘਰਾਂ ਮੇਰੇ ਕੋਲ।
ਫਿਰ ਸਲਾਹ ਬਣ ਗਈ ਵੇਚਣ ਦੀ ਹੈ।
ਹਾਂ, ਬਸ ਇੱਕ ਹੋਰ ਖੜੀ ਹੈ ਕੰਗਣ ਵਰਗੀ ਝੋਟੀ ਘਰਾਂ।
ਠੀਕ ਆ ਜੀ।
ਜਗ੍ਹਾ ਘਾਟਾ ਥੋੜੀ ਜਿਹੀ, ਘੋੜੀਆਂ ਦਾ ਕੰਮ ਸ਼ੁਰੂ ਕਰ।
ਮੋਬਾਈਲ ਨੰਬਰ ਬੋਲ ਦਿੰਦੇ ਆਪਣਾ।
ਨੜਿਨਵੇਂ ਇੱਕ ਸੌ ਪੰਤਾਲੀ three double zero double six.
ਹਾਂ ਜੀ, ਠੀਕ ਆ ਜੀ, thank you.
Thank you.
ਕੀ ਨਾਮ ਕੀ ਹੈ ਵੀਰੇ?
ਮੇਰਾ ਮਨੀ ਹੈ ਵੀਰ।
ਪਿੰਡ ਕਿਹੜਾ ਜੀ?
ਤਿਊੜ ਹੈ ਜੀ ਪਿੰਡ ਤਾਂ।
ਜ਼ਿਲ੍ਹਾ ਕਿਹੜਾ?
ਮੋਹਾਲੀ ਜੀ।
ਕਿੰਨੇ ਪਸ਼ੂ ਲੈ ਕੇ ਆਏ ਅੱਜ?
ਦੋ ਝੋਟੀਆਂ ਜੀ।
ਸੇਲ ਦਾ ਨਹੀਂ ਹੋਇਆ ਹਲੇ ਕੋਈ?
ਨਹੀਂ, ਹੁਣੀ ਆਏ ਆ ਜੀ।
ਠੀਕ ਆ। ਮੰਡੀ 'ਚ ਕਿਵੇਂ ਚੱਲ ਰਿਹਾ ਅੱਜ?
ਠੀਕ ਹੈ ਜੀ, ਕੰਮ ਸਹੀ ਹੈ ਜੀ।
ਤੇ ਉਹ ਝੋਟੀ ਲਓ, ਚਲੋ ਫਿਰ। ਇਹਦਾ ਇਹਦਾ ਸੂਆ ਕਿਵੇਂ ਜੀ?
ਇਹਦਾ ਦੂਏ ਸੂਏ ਹੈ ਜੀ।
ਰੋਕ ਲਓ ਮਾੜਾ ਜਿਹਾ। ਤੇ ਕਿੰਨਾ ਟਾਈਮ ਦਿਨ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਹਫਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ ਜੀ।
ਹਾਂਜੀ।
ਤੇ ਕੀ ਦਿੱਤਾ ਨੇ?
ਨਾਲ ਇਹਦੇ ਮੇਲ ਕਾਫ ਹੈ ਜੀ।
ਠੀਕ ਆ ਜੀ। ਤੇ ਦੁੱਧ ਦੀ ਗੱਲ ਕਰੀਏ, ਪੂਰੇ ਦੁੱਧ ਤੇ ਆ ਕੇ ਕਿੰਨਾ ਕੱਢ ਦੂਗੀ?
ਤੋਰੀ ਆ। ਦੁੱਧ ਹੁਣ ਸੋਲਾਂ ਕਿਲੋ ਹੋਊਗਾ ਵੀਰ।
ਸੋਲਾਂ ਕਿਲੋ ਹੋਊਗਾ ਹੁਣ।
ਹਾਂ ਜੀ।
ਤੇ ਮੁੱਲ ਕੀ ਕਰਦੇ ਉਹਦਾ?
ਮੁੱਲ ਇੱਕ ਅੱਸੀ ਮੰਗਦੇ ਵੀਰ।
ਕੋਈ ਰੇਟ ਲੱਗਿਆ ਹਲੇ?
ਹਾਂ, ਲਾਉਂਦੇ ਆ ਜੀ।
ਕਿੰਨਾ ਕੁ ਲੱਗੀ ਜਾਂਦਾ ਜੀ?
ਲਾਈ ਜਾਂਦੇ ਜੀ ਆਪਣਾ ਆਪਣਾ ਘੱਟ ਵੱਧ ਜੀ।
ਲਓ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਕਹਿੰਦੇ ਮੁੱਲ ਕਰਦੇ ਆ। ਤੇ ਕਿੰਨੇ ਕੁ ਦੀ ਛੱਡ ਦੋਗੇ ਜੀ? ਕਿੰਨੇ ਕੁ ਦੀ ਛੱਡਣ ਦੀ ਸਲਾਹ ਹੈਗੀ ਆ?
ਸੱਤਰ ਦੀ ਦੇ ਦੂੰਗਾ ਜੀ।
ਇੱਕ ਲੱਖ ਸੱਤਰ ਹਜ਼ਾਰ ਦੀ।
ਹਾਂ ਜੀ।
ਤੇ ਤੋਰਿਓ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ, ਕਹਿੰਦੇ ਇੱਕ ਲੱਖ ਸੱਤਰ ਹਜ਼ਾਰ ਦੀ ਛੱਡ ਦੇਣਗੇ। ਦੁੱਧ ਕੱਢ ਦੂ ਇਹਨਾਂ ਪੂਰਾ?
ਹਾਂ ਹਾਂ, ਦੁੱਧ ਤਾਂ ਕਰ ਦੂਗੀ ਵੀਰ।
ਚਲੋ ਬੰਨੋ ਜੀ।
ਮੈਂ ਸਾਰੇ ਬੰਦੇ ਲੈਣੇ ਵਾਲੇ ਖੜੇ, ਦਿਖਾ ਦੇ ਇੱਧਰ ਵੀ ਜਿਹੇ ਝੋਟੀ ਪਰੇ।
ਬਸ ਬੰਨ ਲਓ।
ਤੂੰ ਹੀ ਬੁਲਾਉਣਾ।
ਮੋਬਾਈਲ ਨੰਬਰ ਬੋਲ ਦਿੰਦੇ।
ਟੈਟ ਕਰਤੇ। ਅਠਾਨਵੇਂ ਪੰਜ ਸੌ ਪੰਜਾਹ ਪੰਜ ਪੰਜ ਪਚਵੰਜਾ ਛੇ।
ਅਠਾਨਵੇਂ ਪੰਜ ਸੌ ਪੰਜਾਹ। ਠੀਕ ਆ। ਹੋਰ ਕਿਹੜੀ ਝੋਟੀ ਦਾ ਮਤਲਬ?
ਆਹ ਹੈ ਜੀ ਇੱਕ ਫਲੂਣ ਕੱਟੀ।
ਇਹ ਥੋੜੀ ਹਲਕੀ ਹੈ ਹਨਾ।
ਹਾਂਜੀ, ਸਵੇਰ ਦੀ ਸੂਈ ਵੀ ਆ ਕੱਲ੍ਹ ਦੀ।
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਕੱਲ੍ਹ ਸੂਈ ਹੈ ਜੀ ਸਵੇਰੇ।
ਇਹਨੇ ਕੀ ਦਿੱਤਾ?
ਇਹਦੇ ਨਾਲ ਕੱਟੀ ਹੈ ਜੀ।
ਅੱਠ ਨੌ ਕਿਲੋ ਤੋਂ ਹੋਊਗਾ ਹਨਾ।
ਹਾਂਜੀ ਹਾਂਜੀ, ਬੋਲੀ ਹੋਊਗੀ ਇਹਨੂੰ।
ਤੇ ਇਹ ਇਹਦਾ ਕੀ ਕਰਦੇ ਹੋ ਮੁੱਲ?
ਇਹਦਾ ਪਚਾਨਵੇਂ ਹਜ਼ਾਰ ਮੰਗਦੇ।
ਕਿੰਨੇ ਛੱਡੋਗੇ ਸਹੀ ਸਹੀ?
ਇਹ ਅੱਸੀ ਹਜ਼ਾਰ ਦੀ ਦੇ ਦੂੰਗਾ ਜੀ।
ਠੀਕ ਆ ਵੀਰ ਜੀ, Thank you.
ਹਾਂਜੀ।
ਲਓ ਜੀ, ਦੋਨੇ ਝੋਟੀਆਂ ਬਾਰੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਰੇਟ ਕਿਵੇਂ ਲੱਗਿਆ। ਤੇ ਚਲੋ ਫਿਰ ਅੱਗੇ ਚੱਲਦੇ ਹਾਂ, ਹੁਣ ਹੋਰ ਦੇਖਦੇ ਹਾਂ ਚੰਗੇ ਚੰਗੇ ਜਿਹੇ ਪਸ਼ੂ। ਕੀ ਨਾਮ ਆ ਤੁਹਾਡਾ ਜੀ?
ਅਵਤਾਰ ਸਿੰਘ।
ਪਿੰਡ ਕਿਹੜਾ ਜੀ?
ਦੁੱਗਰੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਰੋਪੜ।
ਠੀਕ ਆ ਜੀ। ਤੇ ਇਹ ਝੋਟੀ ਦਿਖਾਓ ਸਾਨੂੰ ਜੀ। ਇਹਨੂੰ ਕੱਢਿਓ ਬਾਹਰ, ਬਾਹਰ ਕੱਢ ਲਓ।
ਫੜ ਲੈ ਲੈ ਵੀ ਲੈ ਜਾ।
ਇੱਧਰ ਲਿਆਓ, ਉਰੇ ਜੀ ਲਿਆਓ ਬਾਹਰ ਰੋਕ।
ਹਟ।
ਇਹਦਾ ਸੂਆ ਕਿਵੇਂ ਜੀ?
ਦੂਜਾ ਏ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਪਰਸੋਂ ਦੀ ਸੂਈ ਵੀ ਹੈ।
ਕੀ ਦਿੱਤਾ ਇਹਨੇ?
ਕੱਟੀ ਹੈ ਜੀ।
ਠੀਕ ਆ। ਤੇ ਪੂਰੇ ਦੁੱਧ ਤੇ ਆ ਕੇ ਕਿੰਨੇ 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 ਕਿਲੋ ਕੱਢ ਦੂਗੀ?
ਦੁੱਧ ਕਰ ਦੂਗੀ ਵੀਹ ਕਿਲੋ।
ਵੀਹ ਕਿਲੋ ਕਰ ਦੂਗੀ ਜੀ?
ਹੂੰ।
ਠੀਕ ਆ।
ਲੈ ਬੰਦ।
ਤੇ ਕੀ ਮੁੱਲ ਕਰਦੇ ਹੋ ਫਿਰ ਇਹਦਾ?
ਮੁੱਲ ਇੱਕ ਅੱਸੀ।
ਕੋਈ ਲੱਗਿਆ ਹਾਲੇ ਮੰਡੀ 'ਚ ਰੇਟ?
ਲੱਗਦਾ ਜੀ।
ਕਿੰਨਾ ਕੁ ਲੱਗੀ ਜਾਂਦਾ ਜੀ?
ਇੱਕ ਸੱਠ ਲੱਗਦਾ।
ਇੱਕ ਸੱਠ। ਫਿਰ ਬਣੀ ਨਹੀਂ ਗੱਲ?
ਹੂੰ। ਨਹੀਂ ਬਣੀ ਨਹੀਂ।
ਕਿੰਨੇ ਛੱਡਣੀ ਸਹੀ ਸਹੀ?
ਇੱਕ ਸੱਤਰ ਦੀ।
ਇੱਕ ਲੱਖ ਸੱਤਰ ਹਜ਼ਾਰ ਦੀ।
ਹੂੰ।
ਤੇ ਇਹਦੇ ਲਈ ਆ ਜਾਓ। ਇਹ ਕਾਹ ਦੰਦ ਹੋਣੀ?
ਇਹ ਚੌਗੀ ਹੈ ਜੀ।
ਚੌਗੀ ਅੰਬ। ਠੀਕ ਆ। ਤੇ ਕੱਟਾ ਮਰ ਗਿਆ ਇਹਦਾ ਇਹ?
ਨਾ ਮਰਿਆ ਨਹੀਂ ਹੈਗਾ, ਮਾਰਨਾ ਯਾਰ ਜਿਉਂਦਾ ਏ।
ਨਹੀਂ, ਇਹ ਕਿਵੇਂ ਜਿਹਾ ਹੋਇਆ ਪਿਆ ਇਹ?
ਇਹ ਤਾਂ ਊਂ ਠੰਡ ਕਰਕੇ ਹੋਇਆ ਵਾ।
ਅੱਛਾ, ਠੰਡ ਕਰਕੇ ਹੋਇਆ ਪਿਆ।
ਹੂੰ।
ਥੋੜਾ ਜਿਹਾ ਢਿੱਲਾ ਜਿਹਾ ਹਨਾ।
ਹੂੰ।
ਕਿੰਨਾ ਕੁ ਦੁੱਧ ਕੱਢ ਦੂ ਪੂਰੇ ਦੁੱਧ ਤੇ ਆ ਕੇ?
ਦੁੱਧ ਕੱਢ ਦੂਗੀ ਚੌਦਾਂ ਕਿਲੋ।
ਚੌਦਾਂ ਕੱਢ ਦੂ ਪਹਿਲੇ ਪਹਿਲੇ ਸੂਏ ਹਨਾ।
ਹੂੰ।
ਤੇ ਦੇਖਣ ਨੂੰ ਥੋੜੀ ਜਿਹੀ ਹਲਕੀ ਜਿਹੀ ਲੱਗਦੀ ਆ।
ਪਹਿਲੜ ਆ ਹਜੇ।
ਠੀਕ ਆ ਜੀ।
ਹੂੰ।
ਤੇ ਕੀ ਇਹਦਾ ਕੀ ਮੁੱਲ ਕਰਦੇ ਹੋ?
ਇੱਕ ਵੀਹ।
ਇਹ ਤੇ ਲੱਗਿਆ ਕੋਈ ਰੇਟ ਹਲੇ?
ਲੱਗਦਾ।
ਇਹ ਤੇ ਕਿੰਨਾ ਕੁ ਲੱਗ ਗਿਆ ਮੁੱਲ?
ਨੱਬੇ ਹਜ਼ਾਰ ਰੁਪਇਆ।
ਨੱਬੇ ਲੱਗ ਗਿਆ। ਅੱਛਾ, ਠੀਕ ਆ ਜੀ।
ਹੂੰ।
ਤੇ ਖੋਲਿਓ ਇਹਨੂੰ।
ਇਹ ਵੀ ਤੋਰ ਦੇ।
ਸਹੀ ਸਹੀ ਲਾਸਟ ਕਿੰਨੇ ਦੀ ਛੱਡ ਦੋਗੇ?
ਲੱਖ ਦੀ।
ਇੱਕ ਲੱਖ ਦੀ ਛੱਡ ਦੋਗੇ ਲਾਸਟ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ। ਮੋੜ ਲਿਓ ਜੀ। ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਸੱਤ ਬਾਨਵੇਂ ਜ਼ੀਰੋ ਬਾਈ ਜ਼ੀਰੋ ਚਾਰ ਜ਼ੀਰੋ ਚਾਰ।
ਸਤਾਨਵੇਂ ਸੱਤ ਬਾਨਵੇਂ ਜ਼ੀਰੋ ਬਾਈ ਜ਼ੀਰੋ ਚਾਰ।
ਹਾਂਜੀ।
ਠੀਕ ਆ ਜੀ, thank you. ਲਓ ਜੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਅੱਗੇ ਚੱਲਦੇ ਹਾਂ ਆਪਾਂ। ਕੀ ਨਾਮ ਆ ਤੁਹਾਡਾ ਜੀ?
ਆਪਣਾ ਨਾਮ ਜੀ ਗੁਰਦੀਪ ਸਿੰਘ, ਪਿੰਡ ਨਗਲੀਆਂ ਜੀ, ਜ਼ਿਲ੍ਹਾ ਮੋਹਾਲੀ।
ਪਿੰਡ ਕਿਹੜਾ ਜੀ? ਜ਼ਿਲ੍ਹਾ ਜੀ? ਤੇ ਕਿੰਨੇ ਪਸ਼ੂ ਲੈ ਕੇ ਆਏ ਹੋ ਅੱਜ?
ਆਪਾਂ ਦੋ ਮੱਝਾਂ ਲੈ ਕੇ ਆਏ,
ਸੇਲ ਹੋ ਗਈ ਕੋਈ?
ਹਲੇ ਨਹੀਂ ਹੋਈ।
ਠੀਕ ਆ ਜੀ। ਤੇ ਕਿਹੜੇ ਕਿਹੜੀ ਨੇ ਆਪਣੀ ਜੀ?
ਇੱਕ ਆ, ਇੱਕ ਆ ਹੈ।
ਠੀਕ ਆ, ਇੱਥੋਂ ਸਟਾਰਟ ਕਰਦੇ ਆ, ਇਹਦੇ ਲਈ ਆ ਜਾਓ।
ਹਾਂਜੀ,
ਇਹਦਾ ਕਿਵੇਂ ਸੂਆ ਜੀ?
ਇਹ ਪਹਿਲੇ ਸੂਆ,
ਤੇ ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਹੋ ਗਏ ਜੀ ਦਸ ਬਾਰਾਂ ਦਿਨ।
ਕੀ ਦਿੱਤਾ ਇਹਨੇ?
ਕੱਟਾ ਜੀ,
ਠੀਕ ਆ। ਤੇ ਤੁਹਾਡੇ ਹਿਸਾਬ ਨਾਲ ਪੂਰੇ ਦੁੱਧ ਤੇ ਆ ਕੇ ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਕਰ ਦੂੰਗੀ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਕੱਢ ਦੂ ਗੰਡੇ ਵਾਲਾ।
ਹਾਂਜੀ,
ਤੇ ਕੀ ਮੁੱਲ ਕਰਦੇ ਹੋ ਫਿਰ ਇਹਦਾ?
ਇਹਦਾ ਮੁੱਲ ਦੋ ਲੱਖ ਰੁਪਈਆ,
ਕੋਈ ਰੇਟ ਲੱਗਿਆ ਹਲੇ?
ਪਰ ਲੱਗੀ ਜਾਂਦਾ,
ਠੀਕ ਆ ਜੀ। ਤੇ ਦੇਣ ਲੈਣ ਵਾਲੀ ਗੱਲ ਕਰੀਏ ਆਪਾਂ ਵੀ ਇੰਨੇ ਕੁ ਦੀ ਛੱਡ ਦਾਂਗੇ ਆਪਾਂ, ਡੇਢ ਲੱਖ ਦੀ ਛੱਡ ਦੋਗੇ ਲਾਸਟ ਜੀ।
ਡੇਢ ਲੱਖ ਦੀ ਦੇ ਦੂੰਗਾ ਜੀ। ਹਾਂਜੀ ਹਾਂ, ਆ ਖੋਲ ਬਈ,
ਤੇ ਖੋਲੇ ਵੀ ਤੋੜ ਕੇ ਦਿਖਾਇਓ। ਲਓ ਜੀ, ਕਹਿੰਦੇ ਡੇਢ ਲੱਖ ਦੀ ਛੱਡ ਦੇਣਗੇ। ਪਹਿਲਾ ਸੂਆ,
ਖੋਲ ਦੇ।
ਮਗਰੇ ਦੇ ਕੱਟਾ।
ਹਾਂਜੀ,
ਤੋਰੋ ਜੀ ਇੱਧਰ ਨੂੰ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ। ਚਵਾਈ ਚਬੂਈ ਨੂੰ ਕਿਵੇਂ ਆ ਜੀ? ਠੀਕ ਆ।
ਚੁਆਈ ਵਧੀਆ ਜੀ।
ਆ ਜਾਓ ਜੀ, ਮੋੜ ਲਿਓ ਜੀ। ਬੰਦ ਹੋ ਜੀ ਇਹਨੂੰ ਤਾਂ। ਆ ਜਾਓ ਆਪਣੀ ਦੂਜੀ ਲਵੇ ਆ ਜਾਓ। ਇਹ ਥੋੜੀ ਜਿਹੀ ਦੇਖਣ ਨੂੰ ਚੰਗੀ ਲੱਗਦੀ ਹੈ ਝੋਟੀ ਹੈ ਨਾ ਜੀ।
ਹਾਂਜੀ ਹਾਂਜੀ,
ਇਹਦਾ ਕਿਵੇਂ ਸੂਆ ਜੀ?
ਇਹ ਦੂਏ ਸੂਆ ਜੀ,
ਇਹਨੂੰ ਕਿੰਨੇ ਦਿਨ ਹੋਏ ਨੇ ਸੂਈ ਅੱਜ?
ਇਹਨੂੰ ਵੀ ਅੱਠ ਦਸ ਦਿਨ ਹੋ ਗਏ ਜੀ।
ਕੀ ਦਿੱਤਾ ਇਹਨੇ?
ਇਹਦੇ ਥੱਲੇ ਵੀ ਕੱਟਾ।
ਠੀਕ ਆ ਜੀ। ਤੇ ਇਹ ਪੂਰੇ ਦੁੱਧ ਤੇ ਆ ਕੇ ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਕੱਢਣਾ ਚਾਹੀਦਾ ਚੌਦਾਂ ਕਿਲੋ ਪੰਦਰਾਂ।
ਮਤਲਬ ਕਿ ਵਧੀਆ ਖੁਰਾਕ ਪਾ ਕੇ ਚੌਦਾਂ ਪੰਦਰਾਂ ਕਿਲੋ ਕੱਢਣਾ ਚਾਹੀਦਾ ਤੁਹਾਡੇ ਹਿਸਾਬ ਨਾਲ।
ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਇਹ ਚਵਾਈ ਚਬੀ ਨੂੰ ਕਿਵੇਂ ਆ?
ਇਹ ਵਧੀਆ ਚੁਆਈ ਜੀ।
ਠੀਕ ਆ ਜੀ। ਤੇ ਇਹਦਾ ਕੀ ਕਰੋਗੇ ਮੁੱਲ ਫਿਰ?
ਇਹਦਾ ਮੁੱਲ ਕਰਦੇ ਆਪਾਂ ਇੱਕ ਸੱਤਰ,
ਠੀਕ ਆ ਜੀ। ਕਿੰਨੇ ਕੀ ਦੇ ਦੋਗੇ ਫਿਰ?
ਇੱਕ ਪੈਂਤੀ ਦੇ ਦੂੰਗੇ।
ਇਹ ਇੱਕ ਪੈਂਤੀ ਦੀ ਛੱਡ ਦੋਗੇ?
ਹਾਂਜੀ ਹਾਂਜੀ।
ਠੀਕ ਆ ਜੀ। ਖੋਲੋ ਜੀ।
ਹੋਰ ਬਈ
ਕੋਈ ਥਣ ਲੇਵੇ ਦੀ ਆ ਪਿੱਛੇ ਬਗੈਰ ਦੀ ਆਪਣੀ ਗਾਰੰਟੀ ਹੈ ਜੀ?
ਸਭ ਵਧੀਆ ਜੀ, ਐਨ ਇੱਕ ਨੰਬਰ ਹੈ।
ਠੀਕ ਆ ਜੀ। ਤੋਰੋ ਜੀ। ਲਓ ਜੀ, ਇਹਦਾ ਰੇਟ ਤੁਹਾਨੂੰ ਕਿਵੇਂ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਥਣ ਲੇਵਾ ਚੈੱਕ ਕਰੋ। ਮੋੜ ਲਿਓ, ਬੰਦ ਹੋ ਜੀ, ਬੰਦ ਹੋ। ਮੋਬਾਈਲ ਨੰਬਰ ਬੋਲ ਦਿੰਦੇ ਜੀ।
ਅਠਾਨਵੇਂ ਸੱਤ ਸੌ ਇੱਕੀ ਪਚਾਸੀ ਤਿੰਨ ਪਚਾਸੀ ਤਿੰਨ ਸੌ ਅੜਤਾਲੀ।
ਅਠਾਨਵੇਂ ਸੱਤ ਸੌ ਇੱਕੀ ਪਚਾਸੀ ਤਿੰਨ ਸੌ ਅੜਤਾਲੀ।
ਹਾਂਜੀ, ਓਕੇ।
ਠੀਕ ਆ ਜੀ, thank you ਜੀ। ਕੀ ਨਾਮ ਕੀ ਹੈ ਤੁਹਾਡਾ ਜੀ?
ਬਲਜਿੰਦਰ ਸਿੰਘ ਜੀ।
ਪਿੰਡ ਕਿਹੜਾ ਤੇ ਕਿੰਨੀਆਂ ਮੱਝਾਂ ਲੈ ਕੇ ਆਏ ਹੋ ਅੱਜ?
ਸੁੰਡਰਾ ਜੀ। ਅੱਜ ਤਿੰਨ ਲਏ।
ਠੀਕ ਆ ਜੀ। ਕਿਵੇਂ ਲੱਗ ਰਿਹਾ ਮੰਡੀ ਚ ਅੱਜ?
ਠੀਕ ਹੈ ਜੀ, ਵਧੀਆ ਜੀ, ਪਹਿਲਾਂ ਨਾਲੋਂ ਫਰਕ ਹੈ ਜੀ।
ਪਹਿਲਾਂ ਨਾਲੋਂ ਫਰਕ ਆ ਜੀ?
ਹਾਂਜੀ ਹਾਂਜੀ।
ਤੇ ਫਿਰ ਕਿਹੜੀ ਦੀ ਬਣਾਓਗੇ? ਇੱਕ ਬਣਾਓ ਕੋਈ ਦੇਖ ਕੇ ਚੰਗੀ ਝੋਟੀ, ਤੁਹਾਨੂੰ ਕਿਹੜੀ ਵਧੀਆ ਲੱਗਦੀ ਹੈ ਚੰਗੀ ਜੀ?
ਆਹ ਸਿਰ ਦੀ। ਹਾਂਜੀ, ਇੱਕ ਦਸ ਜੀ, ਇੱਕ ਦਸ। ਉਹਨੂੰ ਖੋਲ ਦੇ।
ਕਿਹੜੀ ਦੀ ਬਣਾਈਏ?
ਇਹਦੀ ਬਣਾਓ ਸਿਰ ਭੈੜੇ ਦੀ।
ਇਹਦਾ ਸੂਆ ਕਿਵੇਂ ਜੀ?
ਸੂਆ ਦੂਜਾ ਹੀ ਹੈ ਜੀ।
ਅੱਛਾ ਜੀ। ਕੀ ਦਿੱਤਾ ਇਹਨੇ?
ਹਾਂਜੀ, ਇਹਦੇ ਕੱਟੀ ਹੈ ਥੱਲੇ ਜੀ।
ਦੁੱਧ?
ਦੁੱਧ ਬਾਰਾਂ ਕਿਲੋ ਹੁਣ ਹਾਜ਼ਰ ਹੈ ਜੀ।
ਠੀਕ ਆ ਜੀ। ਤੇ ਕੀ ਰੇਟ ਕੀ ਕਰਦੇ ਹੋ ਫਿਰ ਇਹਦਾ?
ਇਹਦਾ ਇੱਕ ਦਸ ਮੰਗਦੇ ਆ ਜੀ।
ਕਿੰਨੇ ਕੁ ਦੀ ਛੱਡ ਦੋਗੇ?
ਮੌਕੇ ਤੇ ਕਰ ਦਾਂਗੇ ਜੀ ਮਾਣ ਤਾਣ ਜੀ।
ਇੱਕ ਲੱਖ ਦਸ ਹਜ਼ਾਰ ਰੁਪਏ ਮੰਗਦੇ ਹੋ।
ਹਾਂਜੀ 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 ਹਾਂਜੀ। ਆ ਵੇਖੋ ਜੀ।
ਕੋਈ ਲੱਗਿਆ ਹਲੇ ਰੇਟ ਰੂਟ?
ਹਾਂ, ਲੱਗੀ ਜਾਂਦਾ ਜੀ।
ਕਿੰਨਾ ਕੁ ਰੇਟ ਲੱਗੀ ਜਾਂਦਾ ਤੇ?
ਨੱਬੇ ਪਚਾਨਵੇਂ ਲਾਈ ਜਾਂਦੇ ਆ।
ਠੀਕ ਆ ਜੀ। ਕੋਈ ਨੁਕਸ ਵਗੈਰਾ ਦੀ ਗਾਰੰਟੀ ਆਪਣੀ?
ਬੇ ਘਰ ਤੱਕ ਦੀ ਉਹ ਹੈ ਜੀ,
ਮੋੜ ਲਿਆ ਵੀ।
ਘਰ ਤੱਕ ਦੀ ਸਾਡੀ ਉਹ ਹੈ ਜੀ।
ਫਿਰ ਮਾਲ ਕਿੱਥੋਂ ਖਰੀਦਦੇ ਆ ਸਾਰਾ ਆਪਾਂ ਜੀ?
ਇਹ ਹਰਿਆਣੇ ਚੋਂ ਲੈਂਦੇ ਆ ਜੀ।
ਠੀਕ ਆ ਜੀ।
ਹਾਂਜੀ,
ਦੁੱਧ ਕੱਢ ਦੂ ਇਹਨਾਂ ਕੰਡੇ ਵਾਲਾ?
ਹੁਣ ਹਾਜ਼ਰ ਹੈ ਜੀ।
ਅੱਛਾ ਜੀ, ਇਸ ਟਾਈਮ।
ਹਾਂਜੀ ਹਾਂਜੀ ਹਾਂਜੀ, ਹਰ ਮੰਡੀ ਕ-
ਚਲੋ ਫਿਰ ਉਹ ਦੂਜੀ ਲਵੇ ਚੱਲਦੇ ਹਾਂ। ਹੈ ਤਾਂ ਥੋੜੀ ਹਲਕੀ ਜੇ, ਪਰ ਲੇਵਾ ਲੂਆ ਵਧੀਆ ਬਣਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ। ਆ ਵੀ ਛੱਡ ਦਿਓ।
ਕੋਈ ਨਹੀਂ, ਖੋਲ ਲੈਂਦੇ ਹਾਂ। ਰੁਕ ਜਾਓ ਮਾੜਾ ਜਿਹਾ, ਤੁਸੀਂ ਲਵੇ ਹੋ ਜਾਓ। ਇਹਦਾ ਕਿਵੇਂ ਸੂਆ ਜੀ?
ਇਹਦਾ ਚੌਥਾ ਸੂਆ ਹੈ ਜੀ।
ਤੇ ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹਨੂੰ ਵੀ ਹਫਤਾ ਹੋ ਗਿਆ ਜੀ।
ਠੀਕ, ਕੀ ਦਿੱਤਾ ਇਹਨੇ?
ਇਹ ਥੱਲੇ ਵੀ ਕੱਟੀ ਹੈ ਜੀ।
ਤੇ ਦੁੱਧ ਕਿੰਨਾ ਕੱਢ ਦੂਗੀ ਇਹ?
ਦਸ ਕਿਲੋ ਹੁਣ ਹਾਜ਼ਰ ਹੈ।
ਅੱਛਾ, ਪੂਰੇ ਦੁੱਧ ਤੇ ਅੱਗੇ ਕਿੰਨਾ ਕੱਢ- ਕੱਢਣਾ ਚਾਹੀਦਾ ਇਹਨੂੰ?
ਬਾਰਾਂ ਕਿਲੋ ਦੁੱਧ ਕਰ ਦੂਗੀ।
ਠੀਕ ਹੈ। ਇਹਦਾ ਕੀ ਕਰਦੇ ਹੋ ਮੁੱਲ?
ਇਹਦਾ ਪਚਾਨਵੇਂ ਮੰਗਦੇ। ਹਾਂਜੀ, ਲੱਗੀ ਜਾਂਦਾ ਜੀ।
ਪਚਾਨਵੇਂ ਹਜ਼ਾਰ ਰੁਪਏ। ਕੋਈ ਲੱਗਿਆ ਰੇਟ ਹਲੇ? ਇਹ ਤੇ ਕਿੰਨਾ ਕੁ ਲੱਗੀ ਜਾਂਦਾ?
ਇਹਦਾ ਪਚੱਤਰ ਲੱਗਦਾ ਜੀ।
ਪਝੱਤਰ ਲੱਗਦਾ।
ਹਾਂਜੀ।
ਠੀਕ ਹੈ ਜੀ। ਪਚਾਨਵੇਂ ਹੀ ਛੱਡਣੀ ਅਸੀਂ ਅਸੀਂ
ਨਹੀਂ ਜੀ, ਘੱਟ ਛੱਡਾਂਗੇ, ਮਾਨਤਾਨ ਕਰਾਂਗੇ ਗਾਹਕ ਦਾ।
ਕਿੰਨੇ ਕੁ ਦੀ ਫਿਰ?
ਪਚਾਸੀ ਛੱਡ ਦਾਂਗੇ ਜੀ।
ਪਚਾਸੀ ਦੀ ਛੱਡ ਦੋਗੇ?
ਹਾਂਜੀ ਹਾਂਜੀ।
ਠੀਕ ਹੈ ਜੀ। ਖੋਲਿਓ ਜੀ ਇਹਨੂੰ।
ਖੋਲਦੀ ਬਾਈ।
ਹੋਰ ਜੀ ਮੁੱਲ ਤਾਂ ਪਚਾਨਵੇਂ ਹੀ ਕਰਦੇ ਆ ਜੀ। ਲੈ ਜਾ, ਚੰਗੀ ਹੈ, ਤੇਰੇ ਮਤਲਬ ਦੀ ਹੈ।
ਤੋਰ ਲਓ ਜੀ।
ਜੋੜੀਏ ਲੈ ਜਾ ਅੱਜ ਹੈ, ਦਵਾ ਦੇ, ਜੋੜੀਏ ਲੈ ਜਾ। ਪਰਲੀ ਮੈਂ ਵੀ ਖਰੀ ਬਹੁਤ ਹੈ, ਕੱਚੀ ਸੀ, ਬਹੁਤ ਖਰੀ ਹੈ।
ਲਓ ਜੀ, ਹੈਗੀ ਬਿਲਕੁਲ ਪਤਲੀ ਚਮੜੀ ਆ ਤੇ ਥਣ ਲੇਵਾ ਵੀ ਵਧੀਆ ਤੇ ਹੈ ਥੋੜੀ ਹਲਕੀ ਆ, ਤੁਸੀਂ ਦੇਖ ਸਕਦੇ ਹੋ।
ਦੱਸ ਦੀ ਆਪਣਾ ਕੀ ਰੱਖਣਾ, ਮਨ ਦੱਸ ਦੀ।
ਮੋੜ ਲਿਓ।
ਕੋਈ ਨੀ।
ਉਹ ਸੰਜੂ।
ਔਰ ਟਾਈਮ ਰਹਿੰਦਾ ਸੂਣ ਚ ਇਹਦਾ?
ਹਾਂ, ਇਹ ਸੂਣ ਵਾਲੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਉਨਾਹਠ ਆ, ਹੋਰ ਛੱਡ ਦੀ ਕੱਟੀ।
ਬੋਲੋ ਬੋਲੋ ਜੀ ਪੂਰਾ।
ਅਠਾਨਵੇਂ ਪੰਜ ਸੌ ਉਨਾਹਠ ਜੀ, ਚੁਤਾਲੀ ਅੱਠ ਸੌ ਜੀ।
ਹਾਂਜੀ, ਠੀਕ ਆ ਜੀ, thank you. ਜਿੰਨੀਆਂ ਵੀ ਆਪਾਂ ਤੁਹਾਨੂੰ ਮੱਝਾਂ ਦਿਖਾਉਣੇ ਆ, ਹਰੇਕ ਬਾਰੇ ਨੰਬਰ ਤੁਸੀਂ ਮੈਂ ਇੱਕ ਨੰਬਰ, ਦੋ ਨੰਬਰ ਜਾਓ, ਬਾਈ ਦਾ ਨਾਮ ਪਾ ਦਿਆ ਕਰੋ ਅੱਗੇ ਤੇ ਦੱਸਿਆ ਜ਼ਰੂਰ ਕਰੋ ਕਮੈਂਟ ਕਰਕੇ ਵੀ ਇਹਦਾ ਇੰਨਾ ਕੁ ਰੇਟ ਹੋ ਸਕਦਾ। ਜਿਵੇਂ ਆਪਾਂ ਪਹਿਲੀ ਸਟਾਰਟਿੰਗ ਦੇ ਵਿੱਚ ਨਾਮ ਪੁੱਛਦੇ ਆ ਨਾ, ਤੁਸੀਂ ਨਾਮ ਬੋਲ ਦਿਆ ਕਰੋ, ਕਮੈਂਟ ਦੇ ਅੱਗੇ ਨਾਮ ਪਾ ਦਿਆ ਕਰੋ ਵੀ ਫਲਾਣੇ ਦੀ ਮੱਝ ਇੰਨੇ ਕੁ ਦੀ ਆ। ਚਲੋ ਫਿਰ ਅੱਗੇ ਚੱਲਦੇ ਆ, ਹੋਰ ਦੇਖਦੇ ਆ ਚੰਗੇ ਜਿਹੇ ਪਸ਼ੂ। ਕੀ ਨਾਮ ਆ ਵੀਰ ਜੀ ਤੁਹਾਡਾ?
ਬਾਈ ਮੇਰਾ ਨਜੀਰ ਹੈ ਨਾਮ ਜੀ।
ਪਿੰਡ ਕਿਹੜਾ ਜੀ?
ਪਿੰਡ ਸਾਡਾ ਹਿਮਾਚਲ ਹੈ, ਹਮੀਰਪੁਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸੂਆ ਕਿਵੇਂ ਝੋਟੀ ਦਾ?
ਝੋਟੀ ਦਾ ਜੀ ਪਹਿਲੇ ਸੂਏ ਦੀ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਅੱਜ?
ਸੂਈ ਨੂੰ ਹੋ ਗਏ ਦਸ ਕੁ ਦਿਨ।
ਕਿੰਨਾ ਕੁ ਦੁੱਧ ਕੱਢੂਗੀ ਪੂਰੇ ਦੁੱਧ ਤੇ ਆ ਕੇ?
ਯਾਰ ਦੁੱਧ ਤਾਂ ਇਸ ਟਾਈਮ ਬਾਰਾਂ ਕਿਲੋ ਹੈਗਾ ਚੋਣੇ ਦਾ।
ਬਾਰਾਂ ਕਿਲੋ ਹੈਗਾ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਮੁੱਲ ਕੀ ਕਰਦੇ ਹੋ ਇਹਦਾ?
ਇਹਦਾ ਮੁੱਲ ਕਰਦੇ ਆ ਇੱਕ ਸੱਠ।
ਠੀਕ ਆ ਜੀ। ਕੋਈ ਰੇਟ ਲੱਗਿਆ ਹਲੇ ਮੰਡੀ ਤੇ?
ਹਾਂ, ਇਹਦਾ ਲੱਗਦਾ ਜੀ ਤੀਹ ਪੈਂਤੀ।
ਇੱਕ ਲੱਖ ਤੀਹ ਪੈਂਤੀ ਲੱਗੀ ਜਾਂਦਾ।
ਹਾਂਜੀ ਹਾਂਜੀ।
ਤੁਸੀਂ ਕਿੰਨੇ ਕੀ ਛੱਡਣੀ ਆ?
ਅਸੀਂ ਦੇ ਦੂੰਗੇ ਡੇਢ ਦੀ।
ਡੇਢ ਲੱਖ ਦੀ ਛੱਡ ਦੋਗੇ? ਤੋਰਿਓ ਜੀ।
ਹਾਂਜੀ ਹਾਂਜੀ।
ਲਓ ਜੀ, ਕਹਿੰਦੇ ਡੇਢ ਲੱਖ ਦੀ ਝੋਟੀ ਛੱਡ ਦੇਣਗੇ। ਆ ਜਾਓ ਜੀ, ਮੋੜ ਲਿਓ। ਇੱਕੇ ਆ ਜੀ?
ਇੱਕ ਝੋਟੀ ਹੋਰ ਹੈ ਜੀ ਨਾਲ ਵਾਲੀ ਸਾਈਡ, ਨਾਲ ਇਹ ਹੈ ਜੀ।
ਕਿਹੜੀ ਝੋਟੀ ਹੈ ਨਾਲ ਵਾਲੀ? ਆ ਜਾਓ ਲਵੇ, ਆ ਜਾਓ।
ਲੈ ਬੰਦ। ਇਹਦਾ ਹੁਣ ਤੇਰੀ ਭੰਡਾਰੀ।
ਇਹਦਾ ਇਹਦਾ ਕਿਵੇਂ ਸੂਆ? ਰੋਕ ਲਓ ਮਾੜਾ।
ਇਹਦਾ ਪਹਿਲਾਂ ਹੀ ਸੂਏ ਦੀ ਹੈ ਜੀ।
ਠੀਕ ਆ ਜੀ। ਇਹਨੂੰ ਕਹਿ ਦਿੰਦੇ ਸੂਈ ਨੂੰ?
ਸੂਈ ਨੂੰ ਜੀ ਦਸ ਕੁ ਦਿਨ ਹੋ ਗਏ।
ਕੀ ਦਿੱਤਾ ਨੇ?
ਇਹਦੇ ਮਗਰ ਕੱਟਾ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕੱਢੀ ਜਾਊਗੀ ਦਸ ਲੀਟਰ ਦੁੱਧ ਤਾਂ ਪਹਿਲੇ ਸੂਏ?
ਖੁੱਲਾ ਦੁੱਧ ਜੀ ਦਸ ਕਿਲੋ।
ਠੀਕ ਆ ਜੀ।
ਹਾਂਜੀ ਹਾਂਜੀ।
ਕਹਿ ਜਾਂਦਾ ਹੈ?
ਇਹ ਚ- ਦੋ ਦੰਦ ਹੈ ਜੀ, ਚੌਕ ਦੇ ਕੱਢਦੀ ਹੈ।
ਠੀਕ ਆ। ਤੇ ਕੀ ਮੁੱਲ ਕਰਦੇ ਹੋ ਇਹਦਾ?
ਹਾਂਜੀ ਹਾਂਜੀ। ਇਹਦਾ ਇੱਕ ਪੱਚੀ
ਕਿੰਨੇ ਕੁ ਛੱਡ ਦੋਗੇ?
ਦੇ ਦੂੰਗੇ, ਦਸ ਦੂਸ ਦੀ ਦੇ ਦਿਆਂਗੇ।
ਇੱਕ ਲੱਖ ਦਸ ਦੀ ਛੱਡ ਦੋਗੇ?
ਹਾਂ ਹਾਂਜੀ ਹਾਂਜੀ।
ਤੋਰੇ ਇਹਨੂੰ।
ਲਓ ਜੀ, ਕਹਿੰਦੇ ਇੱਕ ਲੱਖ ਦਸ ਹਜ਼ਾਰ ਦੀ ਛੱਡ ਦੇਣਗੇ। ਮੋਬਾਈਲ ਨੰਬਰ ਬੋਲ ਦਿੰਦੇ ਆਪਣਾ ਜੀ
ਚੁਰਾਨਵੇਂ ਇੱਕ ਸੌ ਇਕਿਆਸੀ ਪੱਚੀ ਚਾਰ ਛੱਬੀ,
ਇੱਕ ਵਾਰੀ ਹੋਰ ਬੋਲਿਓ।
ਚੁਰਾਨਵੇਂ ਇੱਕ ਸੌ ਇਕਿਆਸੀ ਪੱਚੀ ਚਾਰ ਛੱਬੀ।
ਠੀਕ ਆ ਜੀ, thank you.
Thank you.
ਲਓ ਜੀ, ਆਪਾਂ ਤੁਹਾਨੂੰ ਬਾਈ ਦਾ ਨਾਮ ਵੀ ਦੱਸਿਆ ਸੀ ਤੇ ਨਾਮ ਅੱਗੇ ਲਿਖ ਕੇ ਤੇ ਝੋਟੀਆਂ ਬਾਰੇ ਕਮੈਂਟ ਜ਼ਰੂਰ ਕਰਿਓ। ਪਹਿਲੀ ਝੋਟੀ, ਦੂਜੀ ਝੋਟੀ ਵੀ ਕਿੰਨੇ ਕੁ ਰੇਟ ਵਾਲੀ ਹੋਣੀ ਹੈ, ਇਹ ਤੁਹਾਨੂੰ ਕਿੰਨੇ ਕੁ ਦੁੱਧ ਵਾਲੀ ਲੱਗਦੀਆਂ ਨੇ। ਚਲੋ ਫਿਰ ਚੱਲਦੇ ਆਂ ਫੇਰ ਅੱਗੇ। ਤੇ ਇੱਧਰ ਝੋਟੀ ਦਾ ਮੇਰੇ ਹਿਸਾਬ ਨਾਲ ਸੌਦਾ ਹੋ ਗਿਆ ਤੇ ਜਦੋਂ ਸੌਦਾ ਹੋ ਜਾਂਦਾ ਤੇ ਚਵਾਈ ਚੁਈ ਕਰਕੇ ਦੇਖਦੇ ਨੇ। ਕੀ ਨਾਮ ਕੀ ਆ ਤੁਹਾਡਾ ਜੀ?
ਪਲਵਿੰਦਰ ਦਾ ਜੀ, ਪਿੰਡ ਭੱਠਲ।
ਪਿੰਡ ਕਿਹੜਾ ਜੀ? ਤੇ ਕਿੰਨੀਆਂ ਮੱਝਾਂ ਲੈ ਕੇ ਆਏ ਹੋ ਅੱਜ?
ਚਾਰ ਮੱਝਾਂ ਲੈ ਕੇ।
ਚਾਰ ਲੈ ਕੇ ਆਏ ਹੋ?
ਹਾਂਜੀ।
ਕੋਈ ਵਿਕੀ ਹਾਲੇ?
ਨਾ, ਇਹ ਵਿਕੀ ਨਹੀਂ ਜੀ।
ਅੱਛਾ, ਤੇ ਕਿਵੇਂ ਚੱਲ ਰਿਹਾ ਮੰਡੀ 'ਚ ਅੱਜ?
ਮੰਡੀ ਸਹੀ ਚੱਲ ਰਹੀ।
ਠੀਕ ਆ।
ਹਾਂਜੀ।
ਤੇ ਇੱਥੋਂ ਸਟਾਰਟ ਕਰਦੇ ਹਾਂ ਆਪਾਂ। ਇੱਧਰ ਹੋ ਜਾਓ ਮਾੜਾ ਜਿਹਾ, ਝੋਟੀ ਦੇਖ ਲਓ। ਇਹਦਾ ਕਹਿੰਦਾ ਸੂਆ ਜਿਹੜੀ ਪਹਿਲੇ ਨੰਬਰ ਤੇ ਖੜੀ?
ਦੂਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ ਚਾਰ ਕੁ ਦਿਨ ਹੋਏ ਨੇ।
ਕੀ ਦਿੱਤਾ ਨੇ?
ਕੱਟੀ ਹੈ ਜੀ।
ਠੀਕ ਆ। ਕਿੰਨਾ ਕੁ ਦੁੱਧ ਕੱਢ ਦੂਗੀ?
ਉਹ ਤਾਂ ਕੱਢ ਦੋ ਤੇਰਾਂ ਚੌਦਾਂ ਲੀਟਰ।
ਤੇਰਾਂ ਚੌਦਾਂ ਕੱਢ ਦੂਗੀ। ਕੀ ਮੁੱਲ ਕਰਦੇ ਇਹਦਾ?
ਇੱਕ ਸੱਠ।
ਕਿੰਨੇ ਕੁ ਛੱਡ ਦੋਗੇ?
ਮੈਂ ਕਰਦਾ ਮਨ ਤਾਂ।
ਇੱਕ ਲੱਖ ਸੱਠ ਹਜ਼ਾਰ ਰੁਪਏ ਮੁੱਲ ਕਰਦੇ ਹੋ।
ਹੂੰ।
ਠੀਕ ਆ ਜੀ। ਕੋਈ ਪਿੱਛੇ ਦੀ ਆ, ਥਣ ਲੇਵੀ ਦੀ ਆਪਣੀ ਗਾਰੰਟੀ ਨੁਕਸ ਵਗੈਰਾ?
ਹਾਂ, ਪੂਰੀ ਖਰੀ ਹੈ।
ਠੀਕ ਆ। ਤੇ ਇੱਕ ਲੱਖ ਸੱਠ ਚੋਂ ਫੇਰ ਵੀ ਕਿੰਨਾ ਕੁ ਮਾਨਤਾਨ ਕਰ ਦੋਗੇ? ਕਿੰਨੇ ਕੁ ਦੀ ਘੱਟ ਜਾਓਗੇ?
ਮੈਂ ਕਰਦਾ ਕੋਈ ਗੱਲ ਹੀ ਆਵੇ।
ਕੋਈ ਐ ਪਤਾ ਲੱਗ ਜਾਂਦਾ ਨਾ ਆਪਾਂ ਨੂੰ, ਆਈਡੀਆ ਜਿਹਾ ਹੋ ਜਾਂਦਾ ਵੀ ਇੰਨੇ ਕੁ ਦੀ ਚੱਲ ਜੂਗੀ।
ਡੇਢ ਦੀ ਕਰਦਾ।
ਡੇਢ ਲੱਖ ਦੀ ਚੱਲ ਜੂ। ਠੀਕ ਆ ਜੀ। ਤੇ ਤੋਰੇ ਇੱਧਰ ਨੂੰ ਖੋਲ ਕੇ ਖੋਲੇ ਜੀ, ਖੋਲੋ ਖੋਲੋ। ਲਓ ਜੀ, ਡੇਢ ਲੱਖ ਰੁਪਏ ਦੀ ਕਹਿੰਦੇ ਛੱਡ ਦਾਂਗੇ ਡੇਢ ਲੱਖ ਦੀ।
ਕਰਦੇ ਲੱਖ।
ਲਓ ਜੀ, ਬਾਈ ਦਾ ਆਪਾਂ ਤੁਹਾਨੂੰ ਨਾਂ ਦੱਸਤਾ ਤੇ ਤੋਰ ਲਓ ਜੀ ਤੁਸੀਂ। ਕਮੈਂਟ ਕਰੋ, ਜ਼ਰੂਰ ਕਰਿਓ। ਲਓ ਜੀ, ਡੇਢ ਲੱਖ ਵਾਲੀ ਝੋਟੀ ਚੈੱਕ ਕਰੋ। ਆ ਜਾਓ, ਆ ਜਾਓ, ਮੋੜ ਲਿਓ, ਬੰਨੋ ਜੀ। ਲਓ ਜੀ, ਥਣ ਲੇਵਾ ਚੈੱਕ ਕਰੋ।
ਡਬਲ ਕਰਤੀ।
ਆ ਜਾਓ ਫਿਰ ਦੂਜੀ ਲਵੇ ਆ ਜਾਓ। ਲਓ ਜੀ, ਕਾਹ ਝੋਟੀ ਖੜੀ ਹੈ, ਇਹ ਵੀ ਚੰਗੀ ਆ। ਇਹਦੇ ਲਵੇ ਆ ਜਾਓ।
ਹਾਂਜੀ।
ਭਲੂਣ
ਨਾ, ਦੂਜੇ ਸੂਏ।
ਕਹਿਮਾ ਸੂਆ ਦਾ?
ਦੂਜਾ।
ਠੀਕ ਆ। ਤੇ ਇਹਨੇ ਵੀ ਕੱਟੀ ਦਿੱਤੀ ਆ?
ਇਹਨੇ ਵੀ ਕੱਟੀ ਜੀ। ਨਾ, ਇਹਦਾ ਕੱਟਾ।
ਕੱਟੀ ਆ, ਕੱਟਾ ਹੈ।
ਕੱਟਾ ਕੱਟਾ। ਹਾਂ।
ਠੀਕ ਆ ਜੀ। ਤੇ ਕਿੰਨੇ ਕੁ ਦੁੱਧ ਵਾਲੀ ਹੈ?
ਇਹ ਦੇ ਦੂ ਬਾਰਾਂ ਲੀਟਰ ਦੇ।
ਬਾਰਾਂ ਕੱਢੀ ਜਾਊਗੀ।
ਹੂੰ।
ਕੀ ਕਰਦੇ ਮੁੱਲ ਫਿਰ ਦਾ?
ਇਹਦਾ ਇੱਕ ਇੱਕ ਸੱਠ ਕਰ ਦੇ।
ਇੱਕ ਸੱਠ ਇਹਦਾ ਵੀ।
ਹੂੰ।
ਇਹ ਕਿੰਨੇ ਕੀ ਛੱਡੋਗੇ ਫਿਰ?
ਪੌਣੇ ਰੇ ਛੱਡ ਦਾਂਗੇ ਫਿਰ ਪਹਿਲਾਂ।
ਡੇਢ ਕੁ ਦੀ ਇਹ ਛੱਡ ਦੋਗੇ।
ਹਾਂਜੀ।
ਠੀਕ ਆ ਜੀ। ਇਹਦਾ ਵੀ ਥਣ ਲੇਵਾ ਵਧੀਆ ਚੰਗਾ, ਖੋਲੇ ਇਹਨੂੰ।
ਪੂਰਾ ਆਰਡਰ ਕੁਆਲਿਟੀ।
ਲਓ ਜੀ, ਤੁਸੀਂ ਆਰਡਰ ਕੁਆਲਿਟੀ ਚੈੱਕ ਕਰੋ।
ਤੇ ਚੰਗੀ ਆਰਡਰ ਕੁਆਲਿਟੀ ਆ। ਲਓ ਚੈੱਕ ਕਰੋ। ਕਹਿੰਦੇ ਇਹ ਵੀ ਡੇਢ ਲੱਖ ਦੀ ਛੱਡ ਦੇਣਗੇ। ਲਓ ਜੀ ਚੈੱਕ ਕਰੋ। ਆ ਜਾਓ, ਮੋੜ ਲਿਆ ਵੀ। ਬੰਦ ਹੋਈ। ਨੁਕਸ ਵਗੈਰਾ ਦੀ ਆਪਣੀ ਗਾਰੰਟੀ ਹੈ ਸਾਰੀ?
ਜਮਾ ਜੀ।
ਕਿਆ ਮੁੱਲ ਹੈ ਬਈ?
ਇੱਕ ਸੱਠ ਹੈ ਜੀ। ਇੱਕ ਸੱਠ ਮੰਗੇ।
ਵਧੀਆ। ਇੱਕ ਸੱਠ ਕਰ ਦੇ। ਇੱਕ ਆਹ ਹੈ ਨਾ ਆਪਣੀ।
ਹਾਂਜੀ।
ਇੱਧਰ ਆ। ਲਓ ਜੀ, ਬਾਈ ਲਵੇ ਚਾਰ ਝੋਟੀਆਂ ਨੇ, ਚਾਰੇ ਚੰਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਕਿਵੇਂ ਸੂਆ ਵੀਰੇ?
ਇਹ ਦੂਜਾ ਸੂਆ।
ਠੀਕ ਆ। ਤੇ ਇਹਨੇ ਕੀ ਦਿੱਤਾ?
ਇਹਨੇ ਕੱਟਾ।
ਇਹਨੇ ਵੀ ਕੱਟਾ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਇਹ ਦੁੱਧ ਕੱਢ ਦੂ ਬਾਰਾਂ ਤੇਰਾਂ ਲੀਟਰ।
ਬਾਰਾਂ ਤੇਰਾਂ ਕੱਢੀ ਜਾਊ।
ਕੱਢੀ।
ਕੀ ਕਰਦੇ ਹੋ ਮੁੱਲ ਫਿਰ ਇਹਦਾ?
ਇਹਦਾ ਕਰਦੇ ਇੱਕ ਚਾਲੀ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਕਰਦੇ ਹੋ।
ਹੂੰ।
ਇਹ ਤਾਂ ਲੱਗਿਆ ਕੋਈ ਰੇਟ ਮੰਡੀ ਤੇ ਹਲੇ?
ਨਾ, ਲੱਗੇ ਨਹੀਂ।
ਕੋਈ ਰੇਟ ਨਹੀਂ ਲੱਗਿਆ ਹਲੇ ਤੇ। ਠੀਕ ਆ ਜੀ। ਤੇ ਕਿੰਨੇ ਕੀ ਛੱਡ ਦੋਗੇ ਫਿਰ ਇਹ?
ਮੈਂ ਕਰਦਾ ਦਾ ਮਾਨਦਾ ਬਸ।
ਮੁੱਲ ਫਿਰ ਓਨੇ ਹੀ ਕਰ ਰਹੇ ਹੋ ਹੈ?
ਹਾਂ।
ਜਿੰਨੇ ਕੀ ਛੱਡਣੀ ਆ।
ਹਾਂ।
ਠੀਕ ਆ ਜੀ। ਤੇ ਖੋਲਿਓ ਇਹਨੂੰ ਵੀ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਬਾਈ ਕਹਿੰਦੇ ਮੁੱਲ ਆਪਾਂ ਪਹਿਲਾਂ ਹੀ ਘੱਟ ਕਰਦੇ ਆ, ਕੋਈ ਜ਼ਿਆਦਾ ਨਹੀਂ ਕਰ ਰਹੇ। ਤੇ ਵਾਧਾ ਜਾਂ ਘੱਟ ਹੈ ਤਾਂ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬੰਨੋ ਜੀ। ਲਓ ਜੀ, ਬਾਈ ਲਵੇ ਇੱਕ ਆਹ ਰਹਿ ਗਈ।
ਇਹ ਭਲੂਣਾ ਇਹ।
ਇਹ ਕਾਹ ਦੰਦ ਹੋਣੀ ਜੀ?
ਇਹ ਭਲੂਣਾ, ਦੋ ਦੰਦ।
ਇਹ ਦੋ ਦੰਦ ਆ। ਇਹ ਦੇਖਣ ਨੂੰ ਉਮਰ ਵੀ ਇਹਦੀ ਘੱਟੇ ਲੱਗਦੀ ਹੈ ਹਨਾ।
ਹੂੰ।
ਇਹਨੂੰ ਕਿੰਨੇ ਦਿਨ ਹੋਏ ਨੇ ਸੂਈ ਨੂੰ ਜੀ?
ਇਹਨੂੰ ਚਾਰ ਕੁ ਦਿਨ ਹੋਏ ਨੇ ਵੀਰ।
ਅੱਠ ਦਿਨ ਹੋਏ ਨੇ ਸੂਈ?
ਚਾਰ ਦਿਨ, ਚਾਰ ਦਿਨ।
ਚਾਰ ਦਿਨ। ਤੇ ਕਿੰਨੇ ਕੁ ਦੁੱਧ ਤੇ ਜਾ ਸਕਦੀ ਹੈ ਪਹਿਲੇ ਸੂਏ ਤੁਹਾਡੇ ਹਿਸਾਬ ਨਾਲ?
ਇਹ ਦਸ ਕਿਲੋ ਜਾਊ।
ਦਸ ਕਿਲੋ ਜਾਊਗੀ।
ਹੂੰ।
ਕੀ ਕਰਦੇ ਹੋ ਫਿਰ ਮੁੱਲ ਇਹਦਾ?
ਇੱਕ ਦਸ।
ਇੱਕ ਲੱਖ ਦਸ ਹਜ਼ਾਰ ਰੁਪਇਆ।
ਹੂੰ।
ਇਹ ਕਿੰਨੇ ਛੱਡ ਦੋਗੇ?
ਕਰਦਾ ਮਾਨਤਾ, ਕੋਈ ਗੱਲ ਨੀ।
ਮਾਨਤਾ ਨੇ ਕਰੋਗੇ ਹੈ। ਖੋਲਿਓ। ਉਮਰ ਘੱਟੇ ਆ ਨਾ?
ਹਾਂ, ਜਮਾ ਸਿੰਘ ਸਿੰਘ।
ਲਓ ਜੀ, ਦੋ ਦੰਦ ਤੁਸੀਂ ਸਿੰਗਾਂ ਤੋਂ ਵੀ ਦੇਖ ਸਕਦੇ ਹੋ। ਇੱਕ ਦਸ ਇਹਨਾਂ ਨੇ ਮੁੱਲ ਕੀਤਾ, ਕਹਿੰਦੇ ਚਲੋ ਕੋਈ ਨਹੀਂ, ਕਰ ਦਾਂਗੇ ਮਾਨਤਾਨ ਟਾਈਮ ਤੇ। ਲਓ ਜੀ, ਥਣ ਲੇਵਾ ਚੈੱਕ ਕਰੋ।
ਪਾਗਲ।
ਆ ਜਾਓ, ਮੋੜ ਲਿਆ ਵੀ। ਆ ਜਾਓ, ਆ ਜਾਓ। ਲਓ ਜੀ, ਫੇਸ ਕੁਆਲਿਟੀ ਚੈੱਕ ਕਰੋ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸ਼ਕੀਨ ਝੋਟੀ ਆ।
ਖੜ ਜਾ।
ਮੋਬਾਈਲ ਨੰਬਰ ਬੋਲ ਦਿੰਦੇ ਜੀ।
ਅਠਾਨਵੇਂ ਸੱਤ ਸੌ ਛਿਆਹਠ ਇੱਕੀ ਤਿੰਨ ਸੌ ਬਾਰਾਂ।
ਅਠਾਨਵੇਂ ਸੱਤ ਸੌ ਛਿਆਹਠ ਇੱਕੀ ਤਿੰਨ ਸੌ ਬਾਰਾਂ। ਠੀਕ ਆ ਜੀ। ਲਓ ਜੀ, ਚਾਰੇ ਝੋਟੀਆਂ ਬਾਰੇ ਜਰੂਰ ਤੁਸੀਂ ਆਪਣੀ ਰਾਏ ਵੀ ਦਿਓ। ਚਲੋ ਫਿਰ ਅੱਗੇ ਚੱਲਦੇ ਹਾਂ, ਹੋਰ ਦੇਖਦੇ ਹਾਂ। ਲਾਈਕ ਜਰੂਰ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਨੂੰ ਹਰ ਇੱਕ ਪੰਜਾਬ ਦੀ ਮੰਡੀ Amar shergill farmer channel ਤੇ ਮਿਲੂਗੀ। ਨਾਲ ਨਾਲ ਮੰਡੀ ਦਾ ਮਾਹੌਲ ਵੀ ਦੇਖਦੇ ਹਾਂ ਆਪਾਂ। ਤੇ ਇੱਧਰ ਵੀ ਵਧੀਆ ਭੀੜ। ਲਓ ਜੀ, ਸਾਹਮਣੇ ਇੱਕ ਆਹ ਦੇਖ ਸਕਦੇ ਹਾਂ ਆਪਾਂ ਸ਼ਕੀਨ ਝੋਟੀ, ਤੇ ਇਹਨਾਂ ਦੇ ਮਾਲਕ ਨਾਲ ਵੀ ਆਪਾਂ ਤੁਹਾਡੀ ਸਾਰੀ ਗੱਲਬਾਤ ਕਰਾਉਨੇ ਆ।
ਹਾਂਜੀ।
ਤੇ ਕੀ ਨਾਮ ਕੀ ਆ ਵੀਰੇ?
ਜਸਪ੍ਰੀਤ ਸਿੰਘ ਵੀਰ।
ਪਿੰਡ ਕਿਹੜਾ?
ਟੰਗਰਾਲੇ ਜੀ।
ਜ਼ਿਲ੍ਹਾ ਕਿਹੜਾ ਪੈਂਦਾ?
ਰੋਪੜ ਜੀ।
ਠੀਕ ਆ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਹੋ?
ਹਾਂਜੀ। ਛੇ ਲੈ ਕੇ ਆਏ ਤੇ ਤਿੰਨ ਵਿਕ ਗਏ, ਤਿੰਨ ਰਹਿ ਗਏ ਜੀ।
ਸੂਆ ਕਿਵੇਂ ਹੋਣਾ ਇਹਦਾ?
ਇਹ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਤੇ ਕਿੰਨੇ ਦਿਨ ਹੋਏ ਸੂਈ ਨੂੰ ਅੱਜ?
ਇਹ ਤੀਆ ਦਿਨ ਹੈ ਜੀ ਅੱਜ ਸੂਈ ਨੂੰ ਜੀ।
ਕੀ ਦਿੱਤਾ ਇਹਨੇ?
ਇਹਨੇ ਮੇਲ ਕਾਫ ਦੇ ਆ ਜੀ।
ਠੀਕ ਆ ਜੀ।
ਹਾਂਜੀ।
ਤੇ ਪੂਰੇ ਦੁੱਧ ਤੇ ਆ ਕੇ ਕਿੰਨਾ ਕੁ ਦੁੱਧ ਕੱਢੂਗੀ ਇਹ?
ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਪਰ ਚੱਲੂਗੀ ਜੀ।
ਸਤਾਰਾਂ ਅਠਾਰਾਂ ਦਾ ਚੱਲੂਗੀ।
ਹਾਂਜੀ।
ਤੇ ਕਿਹੜੇ ਸੀਮਨ ਦੀ ਆ, ਕੁਛ ਪਤਾ?
ਸੀਮਨ ਸੁਮਨ ਨਹੀਂ ਵੀਰ, ਹਰਿਆਣੇ ਤੇ ਲੈ ਕੇ ਆਉਂਦੇ ਆਪਾਂ ਤਾਂ।
ਹਰਿਆਣਾ ਤੋਂ ਖਰੀਦਿਆ ਮਾਲ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਕੀ ਮੁੱਲ ਕਰੋਗੇ ਫਿਰ ਇਹਦਾ?
ਹਾਂਜੀ। ਮੁੱਲ ਇੱਕ ਪਚਾਸੀ ਜੀ।
ਕੋਈ ਲੇਟ ਲੱਗਿਆ ਹਲੇ ਮੰਡੀ 'ਤੇ?
ਇਹਦਾ ਇੱਕ ਡੇਢ ਲੱਗ ਰਿਹਾ ਜੀ।
ਤੁਸੀਂ ਕਿੰਨੇ ਦੀ ਛੱਡੋਗੇ ਫਿਰ ਇਹਨੂੰ?
ਇਹਨੂੰ ਇੱਕ ਪੈਂਹਠ ਦੀ ਦੇਵਾਂਗੇ ਜੀ।
ਇੱਕ ਲੱਖ ਪੈਂਹਠ ਦੀ ਛੱਡੋਗੇ।
ਹਾਂਜੀ ਹਾਂਜੀ
ਤੇ ਦੁੱਧ ਕੱਢੀ ਜਾਊਗੀ ਸਤਾਰਾਂ ਅਠਾਰਾਂ?
ਹਾਂਜੀ ਹਾਂਜੀ।
ਤੇ ਤੋਰਿਓ, ਸਤਾਰਾਂ ਅਠਾਰਾਂ ਹੋਣਾ ਜੀ। ਠੀਕ ਆ ਜੀ। ਲਓ ਜੀ ਤੋਰੋ। ਲਓ ਜੀ, ਇੱਧਰ ਬਾਈ ਜੀ ਕਹਿੰਦੇ ਇਹਨਾਂ ਦੀ ਹੈ, ਕਹਿੰਦੇ ਵੀਹ ਕਿਲੋ ਕੱਢੀ ਜਾਊਗੀ ਤੇ ਸਤਾਰਾਂ ਅਠਾਰਾਂ ਤੇ ਹੁਣ ਚੱਲ ਰਹੀ ਆ ਇਹ। ਤੇ ਰੇਟ ਕਿਵੇਂ ਲੱਗਿਆ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਲਓ ਜੀ, ਚੈੱਕ ਕਰੋ।
ਆ ਜਾਏ।
ਬੰਨੋ ਜੀ, ਬੰਨੋ ਇਹਨੂੰ।
ਬਾਨੇ ਬਾਨੇ ਵੀਰ।
ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ, ਬਿਲਕੁਲ ਥਣ ਲੇਵੇ ਦੀ ਸਾਫ ਸੁਥਰੀ। ਤੇ ਬਾਈ ਜੀ ਕਹਿੰਦੇ ਹਰਿਆਣੇ ਦਾ ਮਾਲ, ਹਰਿਆਣੇ ਤੋਂ ਲਿਆਂਦੀ ਹੋਈ ਆ।
ਆ ਜਾਏ।
ਆ ਜਾਓ ਫਿਰ ਆ ਵੀ ਦੇਖ ਲਈਏ, ਆ ਵੀ ਆਪਣੀ ਇੱਧਰ ਦੀ।
ਹਾਂਜੀ ਹਾਂਜੀ।
ਇਹਨੂੰ ਵੀ ਕੱਢੋ ਬਾਹਰ, ਇੱਧਰ ਕੱਢ ਲਿਓ। ਇਹਦਾ ਕਿਵੇਂ ਸੂਆ?
ਡੇਢ ਕਾਹਨੂੰ, ਇੱਕ ਪਚਾਸੀ। ਹੜੇ ਭੈਣ ਚ ਬੈਠ ਗਈ ਵੀਰ।
ਕਿਵੇਂ ਸੂਆ ਵੀਰੇ ਦਾ?
ਇਹਦਾ ਫਲੂਣ ਆ ਵੀਰੇ।
ਅੱਛਾ, ਕਹਿ ਦੰਦ ਹੋ ਗਈ ਇਹ?
ਇਹ ਦੋ ਦੰਦ ਆ ਵੀਰ।
ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ, ਖੋਲਣੀ ਨਹੀਂ ਸੀ। ਤੇ ਕਿੰਨੇ ਦਿਨ ਹੋਏ ਸੂਈ ਚ?
ਇਹਨੂੰ ਇਹ ਤੀਜਾ ਦਿਨ ਆ ਵੀਰ।
ਠਿੱਕੀ ਦਿੱਤਾ ਨੇ?
ਇਹਨੂੰ ਇਹ ਕੱਟੀ ਆ ਜੀ।
ਠੀਕ ਆ। ਕਿੰਨਾ ਕੁ ਦੁੱਧ ਕੱਢੂਗੀ ਇਹ?
ਇਹਦੇ ਥੱਲੇ ਹੁਣ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ।
ਪੂਰੇ ਦੁੱਧ ਤੇ ਆ ਕੇ
ਕੱਢੀ ਜਾਊਗੀ ਪੰਦਰਾਂ ਸੋਲਾਂ।
ਕੱਢੀ ਜਾਊਗੀ ਹੈ।
ਹਾਂਜੀ।
ਅੜੇ
ਇਹਦਾ ਕੀ ਕਰਦੇ ਹੋ ਫਿਰ?
ਇਹਦਾ ਇੱਕ ਵੀਹ ਜੀ,
ਨਹੀਂ, ਕਿੰਨੇ ਕੁ ਦੀ ਛੱਡ ਦੋਗੇ?
ਇੱਕ ਦਸ ਦੀ ਦੇ ਦੂੰਗੇ।
ਇੱਕ ਲੱਖ ਦਸ ਹਜ਼ਾਰ ਦੀ ਛੱਡ ਦੋਗੇ।
ਹਾਂਜੀ
ਠੀਕ ਆ ਜੀ। ਤੇ ਆ ਵੀ ਆਪਣੀ ਇੱਧਰ ਖੜੀ ਜਿਹੜੀ, ਇਹਦੇ ਲਵੇ ਵੀ ਆ ਜਾਓ।
ਹਾਂਜੀ ਹਾਂਜੀ ਵੀ ਤੋਰ ਦੇ।
ਆਪਣੀ ਠੀਕ ਆ।
ਹਾਂ,
ਤੁਸੀਂ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸਤਾਸੀ ਦੋ ਸੌ ਸੱਤਰ ਜੀ, ਚੌਂਹਠ ਸੱਤ ਸੌ ਅਠਾਸੀ ਅਠਾਸੀ ਵੀਰ।
ਸਤਾਸੀ ਦੋ ਸੌ ਸੱਤਰ ਚੌਂਹਠ ਸੱਤ ਸੌ। ਠੀਕ ਆ, thank you ਵੀਰੇ। ਲਓ ਜੀ, ਹੁਣ ਅੱਗੇ ਚੱਲਦੇ ਹਾਂ ਆਪਾਂ, ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਵੀਰੇ, ਹੱਥ ਬੰਨ੍ਹ ਕੀ ਬੇਨਤੀ ਆ। ਬਹੁਤ ਸਾਫ ਸੁਥਰੀਆਂ ਵੀਡੀਓ ਲੈ ਕੇ ਆਉਂਦੇ ਆ, ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਵੀ ਦੇਖ ਸਕਦੇ ਹੋ। ਤੇ ਚਲੋ ਅੱਗੇ ਚੱਲਦੇ ਆ, ਫਿਰ ਹੋਰ ਤੁਹਾਨੂੰ ਦਿਖਾਉਣੇ ਆ ਚੰਗੇ ਚੰਗੇ ਜੇ ਪਸ਼ੂ, ਤੁਹਾਨੂੰ ਅਗਲੀਆਂ ਮੰਡੀਆਂ ਬਾਰੇ ਜਾਣਕਾਰੀ ਦੇ ਦਈਏ। ਬਾਈ ਜੀ, ਕੱਲ ਨੂੰ ਛੇ ਤਰੀਕ ਨੂੰ ਮੇਲਾ ਹੈਗਾ ਧਨੌਲੇ ਦਾ, ਉੱਥੇ ਜਾ ਕੇ ਤੁਸੀਂ ਜਾ ਕੇ ਦੇਖ ਸਕਦੇ ਹੋ ਮੇਲਾ। ਲਓ ਜੀ, ਅੱਗੇ ਚੱਲਦੇ ਹਾਂ। ਕੀ ਨਾਮ ਆ ਤੁਹਾਡਾ ਜੀ?
ਪੂਰਾ ਜੀ।
ਪਿੰਡ ਕਿਹੜਾ ਜੀ?
ਨਿਹੋਲਕਾ, ਮੋਹਾਲੀ।
ਜ਼ਿਲ੍ਹਾ ਕਿਹੜਾ ਪੈਂਦਾ? ਠੀਕ ਆ ਜੀ। ਕਿੰਨੇ ਪਸ਼ੂ ਲੈ ਕੇ ਆਏ ਹੋ?
ਆਪਾਂ ਲੈ ਕੇ ਆਏ ਜੀ ਤਿੰਨ ਛੇ ਸੱਤ ਅੱਠ ਦਸ ਪਸ਼ੂ ਤੇ ਜੀ।
ਠੀਕ ਆ ਜੀ, ਬਸ ਦੋ ਚਾਰ ਕੁ ਦਿਖਾ ਦਿਓ ਐਨ ਵਧੀਆ ਚੰਗੇ ਸਾਫ ਸੁਥਰੇ ਜੀ। ਕਿੱਥੋਂ ਸਟਾਰਟ ਕਰੀਏ ਦੱਸੋ? ਇਹ ਤੋਂ ਉਧਰ ਆ ਜਾਓ, ਬਾਹਰ ਕੱਢ ਲਿਆ ਉਹਨੇ।
ਉਹ ਇੱਥੋਂ ਕਰ ਲਓ ਜੀ।
ਲਓ ਜੀ, ਇੱਥੋਂ ਸਟਾਰਟ ਕਰਦੇ ਹਾਂ ਆਪਾਂ, ਤੇ ਰੋਕ ਲਓ। ਇਹਦਾ ਕਿਵੇਂ ਸੂਆ ਕਿਵੇਂ ਦਾ ਜੀ?
ਇਹ ਦੂਜੇ ਸੂਏ ਜੀ, ਕੱਲ ਦੀ ਸੂਈ ਵੀ ਆ।
ਤੇ ਕਿੰਨ ਰਾਤ ਸੂਈ ਆ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਹੈ ਇਹ?
ਹੁਣ ਬੌਲਾ ਹੋਊਗਾ ਜੀ ਬਾਰਾਂ ਤੇਰਾਂ ਕਿਲੋ
ਬਾਰਾਂ ਤੇਰਾਂ ਕਿਲੋ ਹੈ। ਪੂਰੇ ਦੁੱਧ ਤੇ ਕਿੰਨਾ ਕੱਢ ਦੂ?
ਦੇ ਦੂਗੀ ਜੀ ਪੰਦਰਾਂ ਦੇ ਬਾਹਰ।
ਪੰਦਰਾਂ ਤੋਂ ਬਾਹਰ ਕੱਢ ਦੂ ਜੀ।
ਹਾਂਜੀ ਹਾਂਜੀ ਵੀਰ ਜੀ, ਮੁੱਲ ਆਪਾਂ ਮੌਕੇ ਤੇ ਕਰ ਲਾਂਗੇ ਜੀ।
ਇਹਦਾ ਕੀ ਮੁੱਲ ਕਰਦੇ ਹੋ? ਕੋਈ ਮਾੜਾ ਆਈਡੀਆ ਦੱਸੋ ਨਾ
ਬਸ ਕੋਈ ਗੱਲ ਨਹੀਂ ਜੀ, ਮੌਕੇ ਤੇ ਮੌਕੇ ਤੇ ਕਰ ਲਾਂਗੇ ਮੌਕੇ ਤੇ। ਉਹ ਮੈਂ ਇੱਕ ਦਾ
ਸਾਨੂੰ, ਆਈਡੀਆ ਦੇ ਦਿਓ ਵੀ ਇੱਥੋਂ ਲੈ ਕੇ ਇਹਦੇ ਵਿੱਚ ਵਿੱਚ ਬਣ ਜੂ ਇੰਨੇ ਕੁ ਦੀ,
ਇੱਕ ਦਸ ਤੋਂ ਲੈ ਕੇ ਇੱਕ ਵੀਹ ਦੇ ਵਿੱਚ ਵਿੱਚ ਛੱਡ ਦਾਂਗੇ ਜੀ।
ਮੈਂ ਇਹਦੇ ਵਿੱਚ ਵਿੱਚ ਛੱਡ ਦੋਗੇ।
ਹਾਂਜੀ,
ਠੀਕ ਆ, ਚਲੋ ਇੱਕ ਪਸ਼ੂ ਹੋਰ ਦਿਖਾਓ ਫਿਰ। ਲਓ ਜੀ, ਕਹਿੰਦੇ ਇੱਕ ਦਸ ਤੋਂ ਲੈ ਕੇ ਇੱਕ ਵੀਹ ਦੇ ਵਿੱਚ ਵਿੱਚ ਛੱਡ ਦੇਣਗੇ।
ਮੈਸਾਂ ਲੈ ਰਿਹਾ।
ਤੇ ਇੱਕ ਆਹ ਝੋਟੀ ਖੜੀ ਹੈ, ਇਹ ਵੀ ਬਹੁਤ ਚੰਗੀ ਮੱਝ ਆ। ਇਹ ਇਹਦਾ ਕਿਵੇਂ ਸੂਆ ਜੀ? ਰੋ- ਰੋਕ ਲਓ ਪਹਿਲਾਂ ਮਾੜਾ ਜਿਹਾ, ਫਿਰ ਤੁਰ ਪਏ।
ਇਹਦਾ ਵੀ ਦੂਜਾ ਦੂਜਾ ਹੀ ਸੂਆ ਵੀਰ ਜੀ।
ਤੇ ਅੱਜ ਕਿੰਨੇ ਦਿਨ ਸੂਏ ਇਹਨੂੰ?
ਹੋ ਗਏ ਜੀ ਇਹਨੂੰ ਚਾਰ ਕੁ ਦਿਨ।
ਠੀਕ ਆ ਜੀ। ਕੀ ਦਿੱਤਾ ਇਹਨੇ?
ਇਹਨੇ ਦਿੱਤਾ, ਉਹ ਕਿਆ ਦਿੱਤਾ ਬਾਹ, ਕੱਟਾ ਜੀ।
ਠੀਕ ਆ। ਤੇ ਕਿੰਨਾ ਦੁੱਧ ਕੱਢੂਗੀ ਪੂਰੇ ਦੁੱਧ ਤੇ ਆ ਕੇ?
ਹੁਣ ਵੀਰ ਜੀ ਪੰਦਰਾਂ ਕਿਲੋ ਦੁੱਧ ਤਿਆਰ ਆ।
ਪੰਦਰਾਂ ਇਸ ਟਾਈਮ ਤਿਆਰ ਆ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਫਿਰ ਇਹਦਾ ਕੀ ਕਰੋਗੇ ਮੁੱਲ?
ਇਹ ਇਹਦਾ ਵੀ ਮੌਕੇ ਤੇ ਕਰ ਲਾਂਗੇ ਵੀਰ ਮੁੱਲ। ਆ ਜਾ ਪੁੱਤ ਓਏ।
ਸਾਨੂੰ ਇਹਦਾ ਵੀ ਆਈਡੀਆ ਦੱਸ ਦਿਓ ਨਾ ਪਹਿਲਾਂ ਵਾਂਗੂ ਵੀ ਇੰਨੇ ਇੰਨੇ ਕੇ ਵਿੱਚ ਵਿੱਚ ਬਣ ਜੂਗੇ।
ਇਹਦਾ ਜੀ, ਇਹਦਾ ਕਰ ਦੂੰਗੇ ਇੱਕ ਤੀਹ ਤੇ ਇੱਕ ਚਾਲੀ ਦੇ ਵਿੱਚ ਵਿੱਚ।
ਹਾਂ ਜੀ ਹਾਂ। ਇੱਕ ਤੀਹ ਹਜ਼ਾਰ ਚਾਲੀ ਵਿੱਚ ਕਟਾ ਵੱਡੀ ਹੋ ਜੂ।
ਹਾਂਜੀ ਹਾਂਜੀ।
ਲਓ ਜੀ, ਇੱਕ ਤੀਹ ਹਜ਼ਾਰ ਚਾਲੀ ਦੇ ਵਿੱਚ ਵਿੱਚ ਕਰ ਦੋਗੇ। ਇਹ ਪੂਰੇ ਦੁੱਧ ਤੇ ਆ ਕੇ, ਜਿਵੇਂ ਹੁਣ ਪੂਰੇ ਦੁੱਧ ਤੇ ਆ ਗਈ ਜੀ, ਕਿੰਨਾ ਕੁ ਕੱਢ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਸਤਾਰਾਂ ਅਠਾਰਾਂ ਕਿਲੋ ਦੁੱਧ ਆਊਗੀ ਜੀ।
ਪੂਰੇ ਦੁੱਧ ਤੇ ਆ ਕੇ। ਠੀਕ ਆ ਜੀ।
ਬਾਕੀ ਸੇਵਾ ਅਗਲੇ ਦੀ ਜੀ।
ਠੀਕ ਆ ਜੀ। ਮੋਬਾਈਲ ਨੰਬਰ ਬੋਲ ਦਿੰਦੇ ਜੀ।
ਨੜਿਨਵੇਂ ਅਠਾਸੀ ਸਤੱਤਰ ਅਠਵੰਜਾ ਬਿਆਲੀ।
ਨੜਿਨਵੇਂ ਅਠਾਸੀ ਠੀਕ ਆ ਜੀ, thank you.